ਕਿੱਡੀ ਸੋਹਣੀ ਨਹਿਰ ਚੱਲਦੀ ਹੈ ਇੱਧਰ ਤੇ ਇੱਧਰ। ਉਹ ਇੱਧਰ ਨਹਿਰ ਕਿੱਧਰ ਗਈ? ਉਹ ਨਹਿਰ ਇੱਧਰ, ਉਹ ਇੱਧਰ ਕਿੱਥੇ ਆ? ਉਹ ਕਿੱਧਰ ਗਈ? ਉਹ ਪਾਣੀ ਆਈ ਜਾਂਦਾ ਯਾਰ, ਇਹ ਕਿੱਧਰ ਨਹਿਰ ਦਾ? ਉਹ ਲੈ ਨਹਿਰ। ਵੀਡੀਓ ਦੇਖਦੇ ਹੋਏ ਸਾਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਉੜੀ ਤੋਂ ਚੱਲਾਂਗੇ baramulla, ਹੋਰ ਲਾਗੇ ਇਤਿਹਾਸਕ ਸਥਾਨ ਆ ਉੱਧਰ, ਤੇ ਵਾਪਸੀ ਹੁਣ ਆਪਾਂ ਪੰਜਾਬ ਵੱਲ ਹੀ ਜਾਵਾਂਗੇ, ਜਿੱਥੇ ਤਾਂ ਦੱਸ ਗਏ, ਦੱਸ ਦਿੱਤਾ ਇੱਥੋਂ ਦਾ ਸਾਰਾ ਹੀ। ਫਿਰ ਵੀ ਇੱਕ ਵਾਰੀ ਆ ਤੁਸੀਂ ਵੀਡੀਓ ਰੋਕ ਕਰਕੇ ਜਾਂ ਸਕਰੀਨਸ਼ਾਟ ਮਾਰ ਕੇ ਇੱਥੋਂ ਦੇਖ ਸਕਦੇ ਹੋ ਇਤਿਹਾਸ ਇੱਥੋਂ ਦਾ। ਹੁਣ ਆਪਾਂ ਉਸ ਗੁਰਦੁਆਰੇ ਸਾਹਿਬ ਤੋਂ ਚੱਲੇ ਹਾਂ, ਉਹ ਪੁਲ ਥਾਣੀ ਉੱਤੋਂ ਦੀ ਘੁੰਮ ਕੇ ਆਏ ਹਾਂ। ਇੱਥੇ ਆਪਾਂ ਗੁਰਪੁਰਬ ਮਨਾ ਕਰਕੇ ਅੱਗੇ ਹਾਜ਼ਰੀ ਆਪਾਂ baramulla ਵੀ ਭਰ ਲਾਵਾਂਗੇ। ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਵਾਂਗੇ, ਤਪਿਆਣਾ ਸਾਹਿਬ ਇੱਕ ਗੁਰਦੁਆਰਾ ਜੀ। ਆਹ ਦੇਖੋ Jhelum ਨਦੀ, ਇਸੇ Jhelum ਨਦੀ ਦੇ ਉੱਤੇ ਹੀ ਗੁਰਦੁਆਰਾ ਊੜੀ ਸਾਹਿਬ ਜਿਹੜਾ ਆਪਾਂ ਦਰਸ਼ਨ ਕਰਕੇ ਆਏ ਹਾਂ। ਦੇਖੋ ਠਾਠਾਂ ਮਾਰਦਾ ਪਾਣੀ, ਤੇ ਇਹਦਾ ਪਾਣੀ ਜਿਹੜਾ ਹਰਾ ਤੇ ਕਾਲੇ ਰੰਗ ਦਾ ਮਿਕਸ ਜਿਹਾ ਰੰਗ ਆ, ਕਿਉਂਕਿ ਜਿੱਥੇ ਦੂਜੇ ਦਰਿਆਵਾਂ ਦਾ ਆਪਾਂ ਦੇਖਿਆ ਵਾ ਉੱਥੇ ਨੀਲਾ ਪਾਣੀ ਚੱਲਦਾ, ਪਰ ਇੱਧਰ ਜਿਹੜੇ ਪੱਥਰ ਵੀ ਆ ਉਹ ਕਾਲੇ ਆ ਤੇ ਹਰਿਆਲੀ ਜ਼ਿਆਦਾ ਹੋਣ ਕਰਕੇ ਇਹਦਾ ਰੰਗ ਹਰਾ ਤੇ ਕਾਲੇ ਦਾ ਰੰਗ ਪਾਸ ਮਾਰਦਾ ਵਾ। ਇਹ ਸਾਹਮਣੇ ਉੱਚੇ ਉੱਚੇ ਪਹਾੜ ਹੈ, ਇੱਧਰੋਂ ਵੈਸੇ ਧੁੱਪ ਵੀ ਜ਼ਿਆਦਾ ਪੈਂਦੀ ਆ, ਵਿਊ ਵੀ ਨਹੀਂ ਇੱਧਰੋਂ ਦਿਖਾਉਂਦੇ ਆ। ਸਾਹਮਣੇ ਤੁਸੀਂ ਦੇਖੋ ਚੱਲਦਾ ਤੇਜ਼ ਪਾਣੀ। Jhelum 'ਚੋਂ ਜਿਹੜੀਆਂ ਆਪਾਂ ਕਹਿੰਦੇ ਸੀ ਨਦੀਆਂ ਨਹਿਰਾਂ ਕੱਢਦੇ ਆ, ਆਹ ਇੱਦਾਂ ਹੁਣ ਉੱਤੋਂ ਨਹਿਰਾਂ ਦਾ ਪਾਣੀ ਜਿਹੜਾ ਇੱਦਾਂ ਸਪੀਡ ਦੇ ਵਿੱਚ ਇੱਧਰ ਡਿੱਗਦਾ ਵਾ ਤੇ ਉਹ ਉੱਧਰ bijli bandi ਇੱਦਾਂ ਜਾ ਕੇ ਇਹ ਪੱਖਿਆਂ ਨੂੰ ਘੁਮਾਉਂਦਾ ਵਾ ਪਾਣੀ ਤੇ ਫਿਰ ਇਹ ਬਿਜਲੀ ਬਣਦੀ ਆ ਇੱਦਾਂ ਅੱਗੇ ਤੋਂ ਅੱਗੇ।
ਤੇ ਇੱਥੋਂ ਆਪਾਂ ਹੁਣ ਅੱਗੇ ਜਾਵਾਂਗੇ। ਬੜੀ ਸੋਹਣੀ ਇੱਥੇ ਜਗ੍ਹਾ ਵਾ ਅੱਗੇ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਉੱਚੇ ਪਹਾੜ, ਲਾਗੇ ਨਦੀ, ਨਹਿਰਾਂ ਵਗਦੀਆਂ ਤੇ ਇੱਧਰ ਹਰੇ ਭਰੇ ਘਾਹ ਦੇ ਮੈਦਾਨ। ਪਰ ਇਹੋ ਜਿਹਾ ਵਿਊ ਦੇਖਣ ਲਈ ਪਹਾੜਾਂ ਤੋਂ ਥੋੜ੍ਹਾ ਜਿਹਾ, ਮੇਨ ਰੋਡ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਜਾਣਾ ਪੈਂਦਾ ਇਹੋ ਜਿਹੀਆਂ ਲੋਕੇਸ਼ਨਾਂ 'ਤੇ। ਇੱਥੇ ਹੋਊਗੀ ਹੁਣ ਫੋਟੋ ਕਰ ਝੌਂਪੜੀ ਟਾਈਪ ਘਰ, ਕਿਉਂਕਿ ਇੱਧਰ ਵੀ ਬਰਫ਼ ਪੈਂਦੀ ਆ, ਫੁੱਟ ਫੁੱਟ ਬਰਫ਼ ਇੱਥੇ ਵੀ ਚੜ੍ਹ ਜਾਂਦੀ ਆ ਸਿਆਲਾਂ ਦੇ ਵਿੱਚ। ਤੇ ਸੋਹਣਾ ਵਿਊ Jhelum ਨਦੀ ਦਾ। ਹਰੇ ਹਰੇ ਮੈਦਾਨ, ਜਿੱਥੇ ਮੈਦਾਨੀ ਇਲਾਕੇ ਖੁਸ਼ਕ ਅੱਜ ਕੱਲ੍ਹ, ਉੱਥੇ ਅੱਜ ਕੱਲ੍ਹ ਪਹਾੜਾਂ ਦੀ ਹਰਿਆਲੀ ਸਿੱਧੀ ਮਨ ਨੂੰ ਖਿੱਚ ਪਾਉਂਦੀ ਆ। ਆਪਣੇ ਪਿੱਛੇ ਵਗੀ ਜਾਂਦਾ ਵਾ Jhelum ਨਦੀ, Jhelum ਦਰਿਆ। ਸਤਲੁਜ ਦਰਿਆ ਜਿਹੜਾ ਵਾ ਉਹ ਆਪਾਂ ਪਹਿਲਾਂ ਵੀ ਦੱਸਿਆ ਸੀ, ਜਿਵੇਂ ਗੋਬਿੰਦ ਸਾਗਰ ਚੋਂ ਨਿਕਲਦਾ। ਇਸੇ ਤਰ੍ਹਾਂ ਜਿਹੜਾ ਬਿਆਸ ਦਰਿਆ ਵਾ ਉਹ ਰਣਜੀਤ ਸਾਗਰ, ਤੇ ਰਾਵੀ ਦਰਿਆ ਵਾ ਉਹ ਪੌਂਗ ਡੈਮ ਜਿਹੜਾ ਉੱਥੋਂ ਨਿਕਲਦਾ। ਤੇ ਇਸੇ ਤਰ੍ਹਾਂ ਜਿਹੜਾ ਚਨਾਬ ਆ ਉਹ ਜਿਹੜਾ ਚੰਦਰਤਾਲ ਜਿਹੜਾ ਲੇਕ ਆ ਉਹਦੇ ਵਿੱਚੋਂ ਆਉਂਦੀ ਆ। ਇਸੇ ਤਰ੍ਹਾਂ ਜਿਹੜਾ Jhelum ਆ ਇਹ wulhar lake ਆ, ਇੱਥੋਂ ਸ਼੍ਰੀਨਗਰ ਦੇ ਲਾਗੇ ਪੈਂਦੀ ਆ, ਉਹਦੇ ਵਿੱਚੋਂ ਨਿਕਲਦੀ ਆ। ਤੇ ਇਹ ਜਿਹੜਾ ਸਾਰੇ ਕਿਸੇ ਸਮੇਂ ਪੰਜਾਬ ਜਿਹੜਾ ਵੱਡਾ ਹੁੰਦਾ ਸੀ, ਪਾਕਿਸਤਾਨ ਵਾਲਾ ਪੰਜਾਬ ਵੀ, ਤੇ ਇਹ ਸਾਰੇ ਦਰਿਆ ਉਹਦੇ 'ਚ ਵਗਦੇ ਸੀ ਪੰਜਾਬ 'ਚ। ਇਸੇ ਕਰਕੇ ਉਸ ਨੂੰ ਪੰਜ ਆਬ ਪੰਜਾਬ ਕਿਹਾ ਜਾਂਦਾ ਸੀ, ਪੰਜਾਂ ਆਬਾਂ ਦੀ ਧਰਤੀ। ਤੇ ਇਸ ਦੀ ਗੱਲਬਾਤ ਇੱਥੇ ਆ। ਤੇ ਹੁਣ ਆਪਾਂ ਇੱਥੋਂ ਅੱਗੇ ਜਿਹੜਾ baramulla ਜਾਣਾ ਵਾ ਹੁਣ, ਤੇ ਰਸਤੇ ਦੇ ਵਿਊ ਬਹੁਤ ਸੋਹਣੇ ਆ, ਆਪਾਂ ਉਹ ਕੈਪਚਰ ਕਰਦੇ ਜਾਂਦੇ ਆ। ਇੱਧਰੋਂ ਨਹਿਰ ਆਉਂਦੀ ਆ, ਉਹ ਜਿੱਥੇ ਦਿਖਦਾ ਇਹ ਨਹਿਰ ਇੱਥੋਂ ਇਹਦੇ ਥੱਲੋਂ ਦੀ ਕੱਢੀ ਹੋਈ ਆ। ਇੱਧਰ ਆਹ ਨਹਿਰ, ਤੇ ਤੁਸੀਂ ਕਹੋਗੇ ਇੱਧਰ ਨਹਿਰ ਤਾਂ ਦਿਖਦੀ ਨਹੀਂ, ਫੇਰ ਇੱਧਰ ਜਿਹੜੀ ਨਹਿਰ ਆ ਫੇਰ ਥੱਲੋਂ ਥੱਲੋਂ ਦੀ। ਆਹ ਦੇਖੋ, ਪਤਾ ਲੱਗਦਾ ਇੱਧਰ ਕਿਤੇ ਨਹਿਰ ਆ ਕੋਈ। ਇਹ ਥੱਲੋਂ ਦੀ ਨਹਿਰ ਕੱਢੀ ਆ, ਜਿਹਦਾ ਇੱਥੋਂ ਪਤਾ ਲੱਗ ਸਕਦਾ। ਆਹ ਦੇਖੋ, ਉਹ ਚੱਲਦਾ ਪਾਣੀ ਸਪੀਡੋ ਸਪੀਡ। ਥੱਲੋਂ ਦੀ ਗੁਫਾ ਬਣਾ ਕੇ ਜਿਹੜੀਆਂ ਨਹਿਰਾਂ ਕੱਢੀਆਂ ਵਾ ਤੇ ਕੋਈ ਵੀ ਪਹਾੜਾਂ ਨੂੰ ਢਾਇਆ ਨਹੀਂ, ਬਸ ਇੱਦਾਂ ਨਹਿਰਾਂ ਥੱਲੋਂ ਥੱਲੋਂ ਦੀ ਅੱਗੇ ਤੋਂ ਅੱਗੇ ਭੇਜੀਆਂ ਹੋਈਆਂ। ਦੇਖੋ, ਆਹ ਨਹਿਰ ਹੀ ਜਾਂਦੀ ਆ ਇੱਥੇ, ਮੰਨ ਲਓਗੇ ਵੀ ਆਹ ਨਹਿਰ ਜਾਂਦੀ ਆ, ਇਹਦੇ ਥੱਲੋਂ ਦੀ ਨਹਿਰ ਆ, ਉੱਤੇ ਘਾਹ, ਸਾਰਾ ਕੁਝ ਉੱਦਾਂ ਦੇ ਉੱਦਾਂ ਹੀ। ਧਰਤੀ ਆ, ਮੈਦਾਨੀ ਇਲਾਕਾ, ਪਰ ਇਹ ਥੱਲੋਂ ਦੀ ਨਹਿਰ ਵਗਦੀ ਆ, ਸਾਰੀ ਨਹਿਰ ਇਹਦੇ ਥੱਲੋਂ ਦੀ ਵਗਦੀ ਆ। ਆਹ ਆਉਂਦੀ ਆ ਇੱਧਰੋਂ ਨਹਿਰ, ਪਾਣੀ ਜਾਂਦਾ ਇੱਥੋਂ ਅੱਗੇ ਤੇ ਅੱਗੇ ਜਾ ਕੇ ਦਿਖਾਉਂਦੇ ਆ ਨਹਿਰ ਤੁਹਾਨੂੰ। ਇੱਥੋਂ ਦੇਖੋ, ਆਹ ਥੱਲੋਂ ਥੱਲੋਂ ਦੀ ਨਹਿਰ ਜਾਂਦੀ ਹੈ ਇੱਦਾਂ ਹੀ ਸਿੱਧੀ ਦੂਰ ਤੱਕ, ਇੱਦਾਂ ਹੀ ਥੱਲੋਂ ਦੀ ਕੱਢੀ ਆ ਇਹਨਾਂ ਨੇ। ਜਾਣੀ ਕਿ ਜੇ ਕਹੀਏ ਕੋਈ ਮਿੱਟੀ ਨਹੀਂ ਪੁੱਟੀ, ਕੋਈ ਇੱਥੋਂ ਨਹਿਰ ਪੁੱਟ ਕੇ ਫੇਰ ਪਾਣੀ ਨਹੀਂ ਭੇਜਿਆ, ਥੱਲੋਂ ਦੀ ਗੁਫਾਵਾਂ ਬਣਾ ਕੇ ਅੰਡਰਗਰਾਉਂਡ ਹੀ ਜਿਹੜਾ ਪਾਣੀ ਅੱਗੇ ਤੋਂ ਅੱਗੇ ਨਹਿਰ ਭੇਜੀ ਹੋਈ ਹੈ। ਇਹ ਇਹਦੇ ਥੱਲੋਂ ਥੱਲੋਂ ਦੀ, ਥੱਲੋਂ ਥੱਲੋਂ ਦੀ ਨਹਿਰ ਆ ਕੇ ਤੇ ਆ ਜਾਂਦੀ ਆ ਅੱਗੇ ਨੂੰ। ਆਪਾਂ ਇਸ ਟਾਈਮ ਨਹਿਰ ਦੇ ਉੱਤੇ ਖੜ੍ਹੇ ਹੋਏ ਆ। ਉਹ ਥੱਲੋਂ ਦੀ ਇੱਕ ਨਹਿਰ ਇੱਧਰੋਂ ਦੀ ਫੇਰ ਜਾਂਦੀ ਆ, ਉਹਦੇ ਥੱਲੋਂ ਦੀ ਫੇਰ ਨਹਿਰ ਕੱਢੀ ਆ। ਤੇ ਇੱਧਰ ਦੇਖੋ ਤੁਸੀਂ, ਕਿਸੇ ਪਾਸੇ ਨਹਿਰ ਲੱਭਦੀ ਆ ਤੁਹਾਨੂੰ ਕਿੱਥੇ ਤੱਕ? ਉਹ ਦੂਰ ਤੱਕ ਕਿਤੇ ਨਹਿਰ ਨਹੀਂ ਦਿਖੂਗੀ, ਕਿਉਂਕਿ ਅੰਡਰਗਰਾਉਂਡ ਇਹ ਪਾਣੀ ਚਲਾਇਆ ਹੋਇਆ। ਉੱਤੇ ਉੱਦਾਂ ਦਾ ਉੱਦਾਂ ਹੀ ਹਰਿਆਲੀ, ਹਰਾ ਭਰਾ ਘਾਹ, ਵਧੀਆ ਤਕਨੀਕ ਹੈ, ਕੰਮ ਕੀਤਾ ਹੋਇਆ। ਪਿੱਛੋਂ ਮਜ਼ਾਕ ਕਰਨ ਦਾ ਹੀ, ਕਹਿੰਦਾ ਇਹਦੇ ਨਦੀ ਦੇ ਵਿੱਚ ਜਾਣਾ ਵਾ, ਇਹਦੇ ਵਿੱਚ ਫੋਟੋ ਖਿਚਾਉਣੀ ਆ, ਤੇ ਉਹ ਕੁਦਰਤੀ ਫਿਰ ਜਿਹੜੀ ਗੱਲ ਕਹਿ ਦਈਏ ਕਈ ਵਾਰੀ ਉਹ ਸੱਚ ਵੀ ਹੋ ਜਾਂਦੀ ਆ। ਆਹ।
ਉਹ ਪਿੱਛੋਂ Jhelum ਨਦੀ ਆਉਂਦੀ ਆ ਤੇ ਉਸੇ ਨਦੀ ਤੇ ਹੁਣ ਇੱਦਾਂ ਡੈਮ ਲਾ ਕੇ ਤੇ ਇਹਦਾ ਪਾਣੀ ਰੋਕਿਆ ਜਾਂਦਾ ਪਹਿਲਾਂ, ਤੇ ਉਹ ਪਾਣੀ ਨੂੰ ਫਿਰ ਅੱਗੇ ਇੱਥੋਂ ਇੱਦਾਂ ਛੱਡ ਦਿੰਦੇ ਆ। ਇੱਥੋਂ ਹੀ ਨਹਿਰ ਕੱਢੀ ਹੋਈ ਆ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ, ਇੱਧਰ ਅੰਡਰਗਰਾਊਂਡ ਇਹਦੇ ਨਾਲ ਨਾਲ ਜਾਂਦੀ ਆ ਥੱਲੋਂ ਦੀ। ਤੇ ਇੱਥੋਂ ਹੀ ਆਪਾਂ ਮੇਨ ਰੋਡ ਤੇ ਫੇਰ ਚੜ੍ਹ ਜਾਂਗੇ ਆਪਾਂ। ਮੈਦਾਨੀ ਇਲਾਕਾ, ਗਾਵਾਂ ਚਰੀ ਜਾਂਦੀਆਂ। ਲਓ ਜੀ, ਪਹੁੰਚ ਗਏ ਆਪਾਂ ਹੁਣ baramulla ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਕਿਉਂਕਿ ਇੱਧਰ ਸਾਰੇ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹ ਜੀ ਦੇ ਨੇ। ਸਤਿਗੁਰੂ ਜੀ ਮਹਾਰਾਜ ਇੱਧਰ ਆਏ ਸੀ, ਕਈ ਸਥਾਨਾਂ ਤੇ ਗਏ। ਇੱਦਾਂ ਹੀ baramulla ਇੱਥੇ ਵੀ ਦੋ ਤਿੰਨ ਗੁਰਦੁਆਰਾ ਸਾਹਿਬ ਆ, ਇਤਿਹਾਸਿਕ ਗੁਰਦੁਆਰਾ ਸਾਹਿਬ। ਇੱਥੇ ਕਾਫੀ ਸੰਗਤ ਆ ਜਿਹੜੀ ਪੰਜਾਬੀ ਬਹੁਤ ਰਹਿੰਦੇ ਆ, ਪੰਜਾਬੀਆਂ ਦੇ ਘਰ ਕਾਫੀ ਆ। ਹੁਣ ਇੱਥੇ ਦਰਸ਼ਨ ਕਰਾਂਗੇ ਆਪਾਂ, ਪ੍ਰਸ਼ਾਦਾ ਪਾਣੀ ਵੀ ਇੱਥੋਂ ਹੀ ਛਕਾਂਗੇ, ਭੁੱਖ ਲੱਗੀ ਆ। ਤੇ ਇੱਧਰ ਸਾਹਮਣੇ ਜਿਹੜੀ ਬਿਲਡਿੰਗ ਦੇਖੋਗੇ ਉੱਪਰ, ਉਹ ਸਰਾਂ ਵਾ। ਇੱਧਰ ਵੀ ਕਮਰੇ ਹੈਗੇ ਆ, ਰਹਿਣ ਦਾ ਪ੍ਰਬੰਧ ਇੱਧਰ ਸਾਰੇ ਪਾਸੇ ਵਧੀਆ ਵਾ, ਸੋਹਣਾ ਵਾ। ਤੇ ਇਸੇ ਤਰ੍ਹਾਂ ਇੱਕ ਆ ਵੀ ਛੋਟੀ ਜਿਹੀ ਸਰਾਂ, ਜੇ ਕਹੀਏ ਕਿ ਰਹਿਣ ਦਾ ਪ੍ਰਬੰਧ ਵਧੀਆ ਵਾ। ਇਹ ਆ ਲੰਗਰ ਹਾਲ ਤੇ ਪ੍ਰਸ਼ਾਦਾ ਆਪਾਂ ਛਕਦੇ ਹਾਂ, ਪਹਿਲਾਂ ਦਰਸ਼ਨ ਕਰ ਲਈਏ।
ਆਹ ਜਿਹੜੇ ਸਥਾਨ ਜਿਹੜੇ Kashmir ਦੇ ਵਿੱਚ ਆ ਸਾਰੇ, ਉਹਨਾਂ ਦੀ ਲਿਸਟ ਆ, ਤੁਸੀਂ ਇੱਥੇ ਸਕਰੀਨਸ਼ਾਟ ਮਾਰ ਕੇ ਵੀ ਦੇਖ ਸਕਦੇ ਹੋ। ਇਹ ਆ ਚਨਾਰ ਦੇ ਦਰਖਤ ਦਾ ਜਿਹੜਾ ਲੱਕੜ ਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਜਿਹੜੀ ਲਗਾਈ ਸੀ ਟਾਹਣੀ, ਉੱਤੋਂ ਇਹ ਦਰਖਤ ਬਣਿਆ। ਪਰ ਸਮੇਂ ਦੇ ਹਿਸਾਬ ਨਾਲ ਜਦੋਂ ਸਾਂਭ ਨਹੀਂ ਹੁੰਦੀ ਤੇ ਇੱਦਾਂ ਫਿਰ ਉਹਦਾ ਕੁਝ ਹਿੱਸਾ ਹੁਣ ਬਚਿਆ ਹੋਇਆ ਤੇ ਸਾਂਭ ਕੇ ਹੁਣ ਸ਼ੀਸ਼ੇ 'ਚ ਮੜ ਕੇ ਰੱਖਿਆ ਦਰਸ਼ਨਾਂ ਵਾਸਤੇ। ਤੇ ਆਹ ਵਾ ਖੂਹ, ਜਿਹੜਾ ਪੁਰਾਤਨ ਖੂਹ ਸਤਿਗੁਰਾਂ ਨੇ ਲਵਾਇਆ ਸੀ ਇਹ ਵੀ। Kashmir ਦਾ ਸਭ ਤੋਂ ਚੀਜ਼ ਮਸ਼ਹੂਰ ਆ ਕਸ਼ਮੀਰੀ ਸੇਬ। ਆਹ ਦੇਖੋ ਸਾਰੇ ਬਾਗ ਜਿਹੜੇ Kashmir ਦੇ ਸੇਬਾਂ ਦੇ ਹੀ ਲੱਗੇ ਹੋਏ ਆ। ਇਹ ਸਾਰੇ ਸੇਬਾਂ ਨਾਲ ਭਰੇ ਹੋਏ ਆ, ਪਰ ਅਜੇ ਇਹਨਾਂ ਦੀ ਪੱਕਣ ਦੀ ਰੁੱਤ ਨਹੀਂ ਆਈ, ਇਹ ਸਾਰੇ ਕੱਚੇ ਹੀ ਆ। ਇੱਥੇ ਦੇਖ ਲਓ, ਤੁਹਾਨੂੰ ਦਿਖਾਉਂਦੇ ਆ, ਇਹ ਸਾਰੇ ਕੱਚੇ ਆ ਅਜੇ, ਅੱਗੇ ਅੱਗੇ ਇਹ ਪੱਕੂਗੇ। ਜਿੱਦਾਂ ਜਿੱਦਾਂ ਵੀ ਅਗਸਤ ਮਹੀਨੇ 'ਚ ਐਂ ਚੰਗੀ ਤਰ੍ਹਾਂ ਪੱਕ ਜਾਂਦੇ ਆ। ਤੇ ਅੱਜ ਤੁਹਾਨੂੰ ਕਸ਼ਮੀਰੀ ਸੇਬਾਂ ਦੀ ਵੀ ਵੀਡੀਓ ਦਿਖਾ ਦਈਏ। ਤੇ ਬਾਗ ਦੇਖੋ ਕਿੰਨੇ ਆ ਭਰੇ ਪਏ ਆ। ਕਿੱਡਾ ਸੋਹਣਾ ਵਿਊ ਬਣਦਾ। ਦੇਵਦਾਰ ਦੇ ਦਰਖਤ, ਇਹਨੂੰ ਚੀਲ ਦੇ ਦਰਖਤ ਵੀ ਕਹਿ ਦਿੰਦੇ ਆ ਇਹਨੂੰ। ਕਿੱਡਾ ਸੋਹਣਾ ਤੇ ਸ਼ਾਂਤ ਮਾਹੌਲ ਇੱਥੇ, ਜਮੀ ਸ਼ਾਂਤੀ। ਇੱਧਰ ਵੀ ਭਰੇ ਪਏ ਆ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸੰਤ ਠਾਕੁਰ ਭਾਈ ਰੋਚਾ ਸਿੰਘ ਜੀ, ਤਪੋ ਅਸਥਾਨ, ਸਿਆਲਕੋਟ, Kashmir. ਭਾਈ ਰੋਚਾ ਸਿੰਘ ਹੋਏ ਆ, ਉਹਨਾਂ ਨੇ ਇੱਥੇ ਤਪ ਕੀਤਾ ਬਹੁਤ ਸਮਾਂ ਰਹਿ ਕੇ। ਤੇ ਬਾਕੀ ਆਪਾਂ ਇਤਿਹਾਸ ਅੱਗੇ ਜਾ ਕੇ ਦੇਖਦੇ ਹਾਂ ਕੀ ਇੱਥੋਂ ਦਾ ਇਤਿਹਾਸ ਆਪਣਾ, ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਸੰਗਤ। ਗੁਰਦੁਆਰਾ ਬੜੀ ਸੋਹਣੀ ਜਗ੍ਹਾ ਤੇ, ਉੱਚੀ ਪਹਾੜੀ ਤੇ, ਦੇਵਦਾਰ ਦੇ ਦਰਖਤਾਂ ਦੇ ਵਿੱਚ ਗੁਰਦੁਆਰਾ ਸਾਹਿਬ। ਇੱਧਰ ਸੰਗਤ ਦੇਖੋ ਪਹਿਲਾਂ, ਸੰਗਤ ਦਾ।
ਸੰਗਤ ਬਹੁਤ ਪਹੁੰਚੀ ਹੈ ਇੱਥੇ।
ਰਾਜ ਕਰਨੇ ਮਹਾਰਾਜ, ਰਾਜ ਕਰਨੇ ਮਹਾਰਾਜ, ਮਹਾਰਾਜ ਸਾਰੇ ਕਰਨੇ ਮਹਾਰਾਜ। ਦੇਹ ਰੁਕਤਾ, ਦੇਹ ਰੁਕਤਾ, ਦੇਹ ਰੁਕਤਾ, ਦੇਹ ਰੁਕਤਾ, ਦੇਹ ਰੁਕਤਾ ਮਹਾਰਾਜ।
ਗੁਰਦੁਆਰਾ ਸਾਹਿਬ ਉੱਧਰ ਸੀ ਤੇ ਜਿੱਥੇ ਤਪ ਕੀਤਾ ਉਹ ਇੱਥੇ ਅੰਦਰ ਆ। ਆਜੋ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਸਾਹਮਣੇ ਭੋਰਾ ਸਾਹਿਬ ਗੁਫਾ ਵਾ। ਇੱਥੇ ਰਹਿ ਕੇ ਤਪ ਕੀਤਾ ਉਹਨਾਂ ਨੇ। ਇਹ ਗਰਮੀਆਂ 'ਚ ਠੰਡੀ ਰਹਿੰਦੀ ਹੈ ਤੇ ਸਿਆਲ 'ਚ ਇਹ ਗਰਮ ਹੁੰਦੀ ਹੈ। ਆਪਾਂ ਦੱਸਿਆ ਇਹ ਤਪ ਸਥਾਨ ਤੇ ਇੱਧਰ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਸਾਹਮਣੇ ਤੇ ਇੱਧਰ ਵਿਊ ਦੇਖੋ ਚਾਰੇ ਪਾਸੇ ਦਾ ਕਿੱਡਾ ਸੋਹਣਾ ਇਹ ਸਥਾਨ ਆ। ਬਹੁਤ ਹੀ ਰਮਣੀਕ ਜਗ੍ਹਾ। ਇਹ baramulla ਤੋਂ ਤਕਰੀਬਨ 15-16 ਕਿਲੋਮੀਟਰ ਤੇ ਉੱਤੇ ਪਹਾੜੀ ਦੇ ਉੱਤੇ ਆ। ਭਾਈ ਰੋਚਾ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹਨਾਂ ਦੇ ਸਿੱਖ ਹੋਏ ਆ। ਇਸ ਸਥਾਨ ਤੇ ਪਹੁੰਚ ਕਰਕੇ ਤਕਰੀਬਨ 12-13 ਸਾਲ ਜਿਹੜਾ ਇੱਥੇ ਭੋਰਾ ਆਪਾਂ ਦਰਸ਼ਨ ਕੀਤੇ ਹੋਗੇ, ਉੱਥੇ ਤਪ ਕੀਤਾ ਰਹਿ ਕਰਕੇ। ਇਹ ਜਿਹੜੇ ਭਾਈ ਰੋਚਾ ਸਿੰਘ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹੋਏ ਨੇ। ਉਹਨਾਂ ਤੋਂ ਹੀ ਅੰਮ੍ਰਿਤ ਛਕ ਕੇ ਉਹਨਾਂ ਨੇ ਪਹਿਲਾਂ ਪ੍ਰਚਾਰ ਕੀਤਾ ਤੇ ਇੱਥੇ ਜਪ ਤਪ ਕਰਦੇ ਰਹੇ। ਇੱਥੇ ਜਪ ਤਪ ਕਰਨ ਕਰਕੇ ਹੀ ਇੱਥੋਂ ਦਾ ਸਥਾਨ ਦਾ ਨਾਮ ਜਿਹੜਾ ਤਪਿਆਣਾ ਸਾਹਿਬ ਪੈ ਗਿਆ, ਭਾਵ ਜਿਹੜੀ ਤਪ ਕਰਨ ਵਾਲੀ ਜਗ੍ਹਾ। ਤੇ ਜਿਵੇਂ ਹੇਮਕੁੰਟ ਸਾਹਿਬ ਵੱਲ ਜ਼ਿਆਦਾ ਦਿੱਲੀ ਦੀ ਸੰਗਤ ਜਾਂਦੀ ਆ, ਇਸੇ ਤਰ੍ਹਾਂ ਇੱਥੇ ਜਿੰਨਾ ਵੀ ਇਲਾਕਾ ਵਾ, baramulla, ਉੜੀ, ਇੱਧਰਲਾ ਸ਼੍ਰੀਨਗਰ, ਇੱਧਰ ਜਿਹੜੀ ਜੰਮੂ ਦੀ ਸੰਗਤ ਬਾਹਲੀ ਆਉਂਦੀ ਆ ਤੇ ਬਾਕੀ ਹੋਰ ਵੀ ਥਾਂ ਤੋਂ ਆਉਂਦੀ ਆ ਸੰਗਤ ਜਿਨ੍ਹਾਂ ਨੂੰ ਪਤਾ ਵਾ। ਤੇ ਇਸ ਕਰਕੇ ਦਰਸ਼ਨ ਕਰਨ ਵਾਲੇ ਆ ਇੱਥੋਂ ਦੇ ਸਥਾਨ ਤੇ। ਬਹੁਤ ਸੋਹਣਾ ਸਥਾਨ, ਜਪ ਤਪ ਵਾਲਾ ਸਥਾਨ ਆ ਤੇ ਮਹਾਰਾਜ ਕਿਰਪਾ ਬਖਸ਼ਦੇ ਆ ਜਿਹੜੇ ਇਹਨਾਂ ਸਥਾਨਾਂ ਤੇ ਦਰਸ਼ਨ ਕਰਦੇ ਆ। ਉਹ ਚੈਰੀ ਤੇ ਰਾਹ ਚੋਂ ਲਈ ਸੀ ਆਪਾਂ ਇੱਕ ਪੈਕਟ, 100 ਰੁਪਏ ਦਾ ਮਿਲ ਗਿਆ 1 ਕਿਲੋ। ਇਸ ਸਮੇਂ ਆਪਾਂ ਖੜੇ ਆ ਸ਼੍ਰੀਨਗਰ ਦੇ ਨੇੜੇ, ਕਿਉਂਕਿ ਹੁਣ ਆਪਾਂ ਵਾਪਸੀ ਜਾਣ ਲੱਗੇ ਆ baramulla ਤੋਂ ਸ਼੍ਰੀਨਗਰ ਤੇ ਸ਼੍ਰੀਨਗਰ ਤੋਂ ਹੁਣ ਆਪਾਂ Pulwama ਜਾਵਾਂਗੇ ਅੱਜ। ਉੱਥੇ ਗੁਰਦੁਆਰਾ ਸਾਹਿਬ ਆ, ਤੇ ਉੱਥੇ ਆਪਾਂ ਜਾ ਕੇ ਰਾਤ ਰੁਕਾਂਗੇ। Pulwama ਤੋਂ ਅੱਗੇ ਥੋੜ੍ਹਾ ਜਿਹਾ ਦਾ 7-8 ਕਿਲੋਮੀਟਰ 'ਤੇ ਗੁਰਦੁਆਰਾ ਸਾਹਿਬ ਆਊਗਾ। ਪਹੁੰਚ ਗਏ ਆਪਾਂ Pulwama। Pulwama ਦਾ ਜਿਹੜਾ ਗੁਰਦੁਆਰਾ ਸ਼ਾਦੀ ਮਾਰਗ, ਇੱਥੇ ਆਪਾਂ ਅੱਜ ਰਾਤ ਠਹਿਰਾਂਗੇ ਤੇ ਇੱਥੋਂ ਦਾ ਇਤਿਹਾਸ ਜੋ ਵੀ ਸਾਰੀ ਵੀਡੀਓ ਕੱਲ੍ਹ ਆਪਾਂ ਬਣਾਵਾਂਗੇ। ਹਾਂਜੀ, ਅੱਜ ਦੀ ਰਾਤ ਆਪਾਂ ਇਸ ਗੁਰਦੁਆਰਾ ਸਾਹਿਬ ਰੁਕੇ ਹੋਏ ਹਾਂ Pulwama ਲਾਗੇ, ਤੇ ਵੀਡੀਓ ਇੱਥੋਂ ਹੀ ਸਮਾਪਤੀ ਆ। ਕੱਲ੍ਹ ਨੂੰ ਇੱਥੋਂ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਲਾਗੇ ਇੱਕ ਹੋਰ ਆ ਸਥਾਨ, ਉੱਥੇ ਦਰਸ਼ਨ ਕਰਾਵਾਂਗੇ। ਇਸੇ ਤਰ੍ਹਾਂ ਹੋਰ ਵੀ ਜਿਹੜਾ ਵੀ ਕੋਈ ਸਥਾਨ ਹੋਇਆ ਤੁਹਾਨੂੰ ਦਰਸ਼ਨ ਕਰਾਉਂਦੇ ਜਾਵਾਂਗੇ। ਕੱਲ੍ਹ ਵਾਪਸੀ ਪੰਜਾਬ ਵੱਲ ਵੀ ਕਰਾਂਗੇ ਕਿ ਜਿੱਥੇ ਤੱਕ ਹੋ ਸਕੇ। ਤੇ ਇਸ ਕਰਕੇ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਆ ਕਿ ਵੀਡੀਓ ਆਪਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ।